ਕਿ ਯਾਰ ਸਾਡੇ ਯੋਧਿਆਂ ਦੇ ਨਾਂ ਕੀ ਨੇ, ਕਰਤਾਰ ਸਿੰਘ ਸਰਾਭਾ ਕੌਣ ਸੀ, ਗਦਰੀ ਬਾਬੇ ਕੌਣ ਸੀ, ਕੋਈ ਨਹੀਂ ਜਾਣਦਾ ਇਸ ਚੀਜ਼ ਨੂੰ। ਸਾਨੂੰ ਇਸ ਚੀਜ਼ 'ਤੇ ਲਾਹਨਤ ਮਹਿਸੂਸ ਕਰਨੀ ਚਾਹੀਦੀ ਹੈ ਸਾਰੇ ਪੰਜਾਬੀਆਂ ਨੂੰ।
ਫਿਰ ਆਪਾਂ ਭਟਕੇ ਕਿਉਂ? ਕੀ ਮਹਿਸੂਸ ਕੀਤਾ ਤੁਸੀਂ ਇਸ- ਇਸ ਉਹ ਛੋਟੀ ਜਿਹੀ ਉਮਰ ਦੇ ਵਿੱਚ?
ਹਾਂਜੀ।
ਅਸੀਂ ਕਿਉਂ ਪੰਜਾਬੀ ਭਟਕੇ ਕਿਉਂ ਜਾਂ ਸਿੱਖ ਕੌਮ ਭਟਕੀ ਕਿਉਂ? ਅਸੀਂ ਕਿਹੜੇ ਰਾਹਾਂ ਤੇ ਪੈ ਗਏ ਜਾਂ ਰਾਹਾਂ ਤੇ ਤੋਰ ਦਿੱਤਾ ਗਿਆ?
ਜਦੋਂ ਕੋਈ ਵਿਦਵਾਨ ਜਾਂ ਕਥਾਵਾਚਕ ਜਾਂ ਕੋਈ ਕਿਸੇ ਕੌਮ ਦਾ ਬਾਸ਼ਿੰਦਾ ਜਿਹੜਾ ਆਗੂ ਹੁੰਦਾ ਨਾ, ਜਦੋਂ ਆਗੂ ਹਮੇਸ਼ਾ ਢਲ ਜਾਂਦੇ ਨਾ ਜਾਂ ਆਗੂ ਗਲਤ ਰਾਹ ਪੈ ਜਾਂਦੇ ਨੇ, ਫਿਰ ਕੌਮਾਂ ਵਿਸਰਨੀਆਂ ਜ਼ਰੂਰੀ ਹੁੰਦੀਆਂ ਨੇ।
ਹੂੰ।
ਜਦੋਂ ਸਾਡੇ ਜਿਹੜੇ ਆਗੂ ਬੰਦੇ ਸੀ ਨਾ, ਜੇ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਦੀ ਗੱਲ ਕਰੀਏ ਜਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਉਂਦਾ ਆ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਨਾ ਨਾ ਮੇਰਾ ਜੋ ਮੰਨਣਾ ਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗੋਰਿਆਂ ਨੇ ਖਤਮ ਨਹੀਂ ਕੀਤਾ। ਚਲੋ ਪਾਲਿਸੀਆਂ ਉਹਨਾਂ ਸੀ, ਪਰ ਰਲੇ ਤੇ ਆਪਣੇ ਹੀ ਨਾ।
ਆਪਣੇ ਨੇ ਆਪਣੇ।
ਜਿੰਨੀਆਂ ਵੀ ਜੰਗਾਂ ਤੁਸੀਂ ਚੁੱਕ ਕੇ ਵੇਖ ਲਓ ਪੰਜਾਬ 'ਚ ਹੋਈਆਂ ਜਾਂ ਕੁਝ ਵੀ ਨੇ, ਜਿਨ੍ਹਾਂ ਨੇ ਚਾਹੇ ਆਪਣੇ ਪਹਾੜੀ ਰਾਜੇ ਹੋ ਗਏ, ਚਾਹੇ ਆਪਣੇ ਡੋਗਰੇ ਹੋ ਗਏ, ਇਹ ਕੌਣ ਸੀ? ਆਪਣੇ ਹੀ ਨਾ, ਆਪਣੇ ਮੁਲਕ ਦੇ ਹੀ।
ਹੂੰ।
ਨਾਲੇ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਤੁਸੀਂ ਇਤਿਹਾਸ ਫੋਲੋ, ਜਿਹੜੇ ਜਿੰਨੇ ਵੀ ਮਹਿਮੂਦ ਗਜ਼ਨਵੀ ਤੋਂ ਬਾਅਦ ਔਰੰਗਜ਼ੇਬ ਤੱਕ ਜਿਹੜੇ ਵੀ ਬੁਲਾਏ ਗਏ, ਉਹ ਆਪਣੇ ਨੇ ਚਿੱਠੀਆਂ ਭੇਜ ਕੇ ਬੁਲਾਏ ਨੇ ਕਿ ਆਓ, ਕਿ ਸਾਡੇ ਨਾਲ ਫਲਾਣੇ ਨਾਲ ਲੱਗਦੀ ਆ, ਉਹਦੇ ਕੋਲ ਇੰਨੀ ਜਾਇਦਾਦ, ਉਹਦੀ ਜ਼ਮੀਨ ਆ, ਆਓ ਆਣ ਕੇ ਉੱਤੇ ਕਬਜ਼ਾ ਕਰੋ, ਨਾਲ ਸਾਨੂੰ ਹਿੱਸੇ ਦਿਓ। ਇਹ ਆਪਣਿਆਂ ਨੇ ਹੀ ਮਾਰਿਆ, ਅਸੀਂ ਕਿਸੇ ਦੇ ਆਪਾਂ ਇਲਜ਼ਾਮ ਨਹੀਂ ਲਾ ਸਕਦੇ।